ਸ਼ਹਿਰ ਹੁਸ਼ਿਆਰਪੁਰ ਵਿੱਚ ਚੋਰ ਚੁਸਤ ਅਤੇ ਪੁਲਿਸ ਸੁਸਤ ਨਜ਼ਰ ਆ ਰਹੀ ਹੈ, ਜਿਸ ਕਾਰਨ ਇਲਾਕੇ ਵਿੱਚ ਚੋਰੀ ਦੀਆਂ ਵਾਰਦਾਤਾਂ ਵਿੱਚ ਆਏ ਦਿਨ ਹੀ ਇਜ਼ਾਫਾ ਹੁੰਦਾ ਪਿਆ ਦਿਖਾਈ ਦੇ ਰਿਹਾ ਹੈ। ਤਾਜ਼ਾ ਮਾਮਲਾ ਸਾਹਮਣੇ ਆਇਆ ਹੈ ਬਹਾਦਰਪੁਰ ਇਲਾਕੇ ਵਿੱਚ, ਜਿੱਥੇ ਕਿ ਆਪਣੇ ਰਿਸ਼ਤੇਦਾਰਾਂ ਨੂੰ ਮਿਲਣ ਆਈ ਪੁਲਿਸ ਮੁਲਾਜ਼ਮ ਨੂੰ ਬਾਹਰ ਗਲੀ ਵਿੱਚ ਫੋਨ ਸੁਣਨਾ ਉਸ ਸਮੇਂ ਮਹਿੰਗਾ ਪੈ ਗਿਆ, ਜਦੋਂ ਲੁਟੇਰੇ ਉਸ ਦੇ ਗਲ ਵਿੱਚ ਪਾਈ ਸੋਨੇ ਦੀ ਚੇਨ ਝਪਟ ਕੇ ਫਰਾਰ ਹੋ ਗਏ। ਘਟਨਾ ਦੀ ਸ਼ਿਕਾਰ ਹੋਈ ਮਹਿਲਾ ਅਤੇ ਉਸ ਦੇ ਰਿਸ਼ਤੇਦਾਰਾਂ ਨੇ ਦੱਸਿਆ ਕਿ ਕੁਝ ਮਹੀਨਾ ਪਹਿਲਾਂ ਵੀ ਉਹਨਾਂ ਦੀ ਗਲੀ ਵਿੱਚ ਇੱਕ ਬਜ਼ੁਰਗ ਮਾਤਾ ਕੋਲੋਂ ਲੁਟੇਰੇ ਨਗਦੀ ਖੋਹ ਕੇ ਫਰਾਰ ਹੋ ਗਏ ਸਨ। ਉਨ੍ਹਾਂ ਕਿਹਾ ਕਿ ਲੁੱਟ ਖੋਹ ਤੇ ਚੋਰੀ ਦੀਆਂ ਵਾਰਦਾਤਾਂ ਵਿੱਚ ਹੋ ਰਹੇ ਵਾਧੇ ਕਾਰਨ ਇਲਾਕਾ ਵਾਸੀ ਖਾਸਾ ਪਰੇਸ਼ਾਨ ਨੇ। ਜਦੋਂ ਇਸ ਬਾਬਤ ਥਾਣਾ ਸਿਟੀ ਹੁਸ਼ਿਆਰਪੁਰ ਦੇ ਇੰਚਾਰਜ ਸਤੀਸ਼ ਕੁਮਾਰ ਨਾਲ ਗੱਲਬਾਤ ਕਰਨੀ ਚਾਹੀ ਤਾਂ ਜਾਣਕਾਰੀ ਦੇਣ ਦੀ ਥਾਂ ਜਨਾਬ ਜੀ ਕਹਿੰਦੇ, ਤੁਸੀਂ ਜਿੱਥੇ ਮਰਜ਼ੀ ਖਬਰ ਚਲਾਓ।
ਮੈਡਮ, ਕੀ ਨਾਮ ਹੈ ਤੁਹਾਡਾ ਜੀ?
ਲਵਪ੍ਰੀਤ ਕੌਰ।
ਲਵਪ੍ਰੀਤ ਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਅਜੀਤ ਨਗਰ, ਇਸਲਾਮਾਬਾਦ।
ਅਤੇ ਇੱਥੇ ਕਿਹੜੀ ਜਗ੍ਹਾ ਆਏ ਸੀਗੇ ਤੁਸੀਂ, ਕੋਈ ਕੰਮ ਆਏ ਸੀ?
ਹਾਂਜੀ ਸਰ, ਮੈਂ ਆਪਣੀ ਬੇਟੀ ਨੂੰ ਲੈਣ ਆਈ ਸੀ ਇੱਥੇ ਬਹਾਦਰਪੁਰ, ਆਪਣੀ ਨਨਾਣ ਦੇ ਘਰੋਂ।
ਅੱਛਾ ਜੀ, ਅਤੇ ਕੀ ਵਾਕਿਆ ਹੋਇਆ ਹੈਗਾ ਜੀ ਇੱਥੇ ਅੱਜ ਤੁਹਾਡੇ ਨਾਲ?
ਸਰ, ਮੈਂ ਗੁੜੀਆ ਨੂੰ ਲੈਣ ਆਈ ਸੀ ਆਪਣੀ ਨੂੰ ਅਤੇ ਉੱਥੇ ਖੜ੍ਹੀ ਸੀ ਐਕਟੀਵਾ ਦੇ ਉੱਤੇ ਨਾ, ਪਿੱਛੋਂ ਦੀ ਚੋਰ ਆਇਆ ਅਤੇ ਚੈਨੀ ਅਤੇ ਵਿੱਚ ਸਿੰਗੀ ਸੀਗੀ ਅਤੇ ਉਹ ਖੋਹ ਕੇ ਲੈ ਗਿਆ।
ਜੀ। ਕਿੰਨੀ ਕੀਮਤ ਸੀਗੀ ਚੈਨੀ ਦੀ? ਸੋਨੇ ਦੀ ਸੀ, ਚਾਂਦੀ ਦੀ ਸੀਗੀ?
ਸੋਨੇ ਦੀ ਸਰ।
ਠੀਕ ਹੈ ਜੀ, ਕਿੰਨੀ ਕੁ ਕੀਮਤ ਸੀਗੀ ਜੀ?
ਪੈਂਹਠ ਕੁ ਹਜ਼ਾਰ ਦਾ ਸੀਗਾ, ਸੱਠ ਹਜ਼ਾਰ ਦੀ ਚੈਨ ਆ।
ਸਰ, ਅੱਠ ਨੌ
ਜੀ।
ਪੈਂਹਠ ਸੱਤਰ ਹਜ਼ਾਰ ਦੀ ਸੀ ਸਰ।
ਅੱਛਾ ਜੀ।
ਵਿੱਚ ਹੀ ਸਿੰਗੀ ਸੀ ਸੋਨੇ ਦੀ ਅਤੇ ਨਾਲ ਚੈਨੀ ਸੀਗੀ।
ਜੀ।
ਹਾਂਜੀ।
ਅਤੇ ਇਹ ਕਿੱਥੇ ਕੁ ਹੋਇਆ ਵਾਕਿਆ, ਕਿਹੜੀ ਕੁ ਜਗ੍ਹਾ ਸੀਗੀ?
ਸਰ, ਬਹਾਦਰਪੁਰ ਦੇਵਨਗਰ।
ਦੇਵਨਗਰ।
ਹਾਂਜੀ।
ਤੁਸੀਂ ਉਹ ਪਹਿਚਾਣਦੇ ਹੋ ਉਹਨਾਂ ਨੂੰ, ਕੋਈ ਦੇਖੇ ਕਿ ਜਾਂ ਪਿੱਛੋਂ ਝਪਟ ਕੇ ਲੈ ਗਏ?
ਹਾਂਜੀ ਸਰ, ਮੈਂ ਵੀਡੀਓ ਵਗੈਰਾ ਸਾਰਾ ਕੁਛ ਆ ਮੇਰੇ ਕੋਲ, ਸਾਰੀਆਂ ਅਸੀਂ ਕੈਮਰੇ 'ਚੋਂ ਕਢਵਾ ਲਈਆਂ ਜਿੰਨੀਆਂ ਵੀ ਸੀਗੀਆਂ ਨਾ।
ਜੀ।
ਗਲੀ 'ਚ ਕੈਮਰੇ ਵਗੈਰਾ ਲੱਗੇ ਹੋਏ ਸੀ, ਸਾਫ਼ ਹੀ ਨਜ਼ਰ ਆਉਂਦਾ ਚੋਰ।
ਜੀ।
ਅਤੇ ਫੇਸ ਵੀ ਸਰ ਉਹਨੂੰ ਦੇਖ ਕੇ ਮੈਂ ਨਾਲ ਹੀ ਪਛਾਣ ਸਕਦੀ ਹਾਂ ਬਿਲਕੁਲ, ਮਤਲਬ ਫੋਟੋਆਂ ਵਗੈਰਾ ਸਾਰਾ ਕੁਛ ਹੈਗਾ ਉਹਦਾ।
ਸੀ ਸੀ ਟੀ ਵੀ ਦੇ ਵਿੱਚ ਆ ਗਿਆ ਜੀ?
ਹਾਂਜੀ ਸਰ, ਆ ਗਿਆ ਸਾਰਾ, ਵਾਰਦਾਤ ਪੂਰੀ ਆਈ ਹੈ।
ਕਿੰਨੇ ਜਣੇ ਸੀਗੇ ਜੀ ਇਹ?
ਦੋ ਜਾਣੇ ਸੀ ਸਰ, ਇੱਕ ਚਲਾਉਂਦਾ ਪਿਆ ਸੀ ਮੋਟਰਸਾਈਕਲ ਅਤੇ ਇੱਕ ਪਿੱਛੇ ਬੈਠਾ ਸੀ।
ਇਹ ਥਾਣਾ ਕਿਹੜਾ ਪੈਂਦਾ ਜੀ?
City sir.
City ਜੀ। ਤੁਸੀਂ ਪੁਲਿਸ ਨੂੰ ਇਤਲਾਹ ਦੇ ਦਿੱਤੀ ਜੀ?
ਹਾਂਜੀ ਸਰ, ਮੈਂ ਪਰਚਾ ਦਰਜ ਕਰਾਇਆ।
ਅੱਛਾ ਜੀ।
ਹਾਂਜੀ।
ਅਤੇ ਤੁਸੀਂ ਕੀ ਕੰਮ ਕਰਦੇ ਹੋ?
ਮੈਂ ਵੀ ਸਰ ਪੰਜਾਬ ਪੁਲਿਸ 'ਚ ਹੀ ਹਾਂ।
ਇਹ ਕਿਹੜੀ ਜਗ੍ਹਾ ਨੌਕਰੀ ਕਰਦੇ ਹੋ?
ਇੱਥੇ ਸਰ ਮਿੰਨੀ ਸੈਕਟਰੀਏਟ ਹੀ ਆ, ਐਸ ਐਸ ਪੀ ਦਫ਼ਤਰ।
ਅੱਛਾ ਜੀ।
ਹਾਂਜੀ।
ਠੀਕ ਹੈ ਜੀ। ਕੀ ਹੁਣ ਮੰਗ, ਕੋਈ ਅਪੀਲ ਤੁਹਾਡੀ?
ਇਹੀ ਸਰ ਕਰਦੀ ਵੀ ਮੇਰਾ ਸਮਾਨ, ਮਤਲਬ ਚੋਰ ਨੂੰ ਫੜਿਆ ਜਾਵੇ ਅਤੇ ਮੇਰੀ ਚੈਨੀ ਵਾਪਸ ਕੀਤੀ ਜਾਵੇ।
ਜੀ। ਜੀ ਭਾਅ ਜੀ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਸਰਿਤਾ।
ਸੁਨੀਤਾ ਜੀ, ਕਿੱਥੇ ਦੇ ਰਹਿਣ ਵਾਲੇ ਹੋ?
ਅ, ਬਹਾਦਰਪੁਰ ਦੇਵਨਗਰ।
ਕੀ ਵਾਕਿਆ ਹੋਇਆ ਜੀ ਅੱਜ?
ਅੱਜ ਮੇਰੇ ਭਾਬੀ ਆਈ ਸੀ, ਬੇਟੀ ਗੁੜੀਆ ਮੇਰੇ ਕੋਲ ਹੁੰਦੀ ਹੈ ਇਹਨਾਂ ਦੀ, ਇਹ ਜੌਬ ਕਰਦੇ ਆ ਤਾਂ ਗੁੜੀਆ ਮੇਰੇ ਕੋਲ ਹੀ ਹੁੰਦੀ ਆ ਡੇਲੀ।
ਅੱਛਾ ਜੀ।
ਅੱਜ ਵੀ ਇੱਥੇ ਹੀ ਸੀ ਅਸੀਂ ਤੇ ਨਾ ਲੈਣ ਆਏ ਆ ਡੇਢ ਕੁ ਵਜੇ ਤੇ ਇਹਨਾਂ ਨੇ ਫੋਨ ਕੀਤਾ, ਮੂਹਰੇ ਸਾਡੇ ਜਗਰਾਤਾ ਹੈ, ਇਹਦਾ ਟੈਂਟ ਵਗੈਰਾ ਦਾ ਕੰਮ ਕਰ ਰਹੇ ਸੀ ਤਾਂ ਪਿੱਛੇ ਹੀ ਰੁਕਣਾ ਪਿਆ ਇਹਨਾਂ ਨੂੰ ਗਲੀ ਦੇ।
ਜੀ।
ਤੇ ਉੱਥੇ ਨਾ ਇਹਨਾਂ ਨੇ ਫੋਨ ਕੀਤਾ ਕਿ ਗੁੜੀਆਂ ਨੂੰ ਲੈ ਕੇ ਆ ਜਾਓ। ਜਿੱਦਾਂ ਹੀ ਫੋਨ ਕਰਨ ਲੱਗੇ, ਉਹ ਚੋਰ ਜਿਹੜੇ ਸੀਗੇ ਪਿੱਛੋਂ ਹੀ ਇਹਨਾਂ ਦੇ ਮਗਰ ਲੱਗੇ ਹੋਏ ਸੀਗੇ। ਤੇ ਜਿੱਦਾਂ ਹੀ ਇਹ ਰੁਕੇ ਐਕਟਿਵਾ ਤੇ ਫੋਨ ਤੇ ਗੱਲ ਕਰ ਰਹੇ, ਉਹ ਚੋਰ ਪਿੱਛੋਂ ਆਇਆ। ਇਹ ਮਤਲਬ ਪਹਿਲਾਂ ਉਹ ਟੈਂਟ ਦੇ ਸਮਾਨ ਨੂੰ ਹੱਥ ਲਾਉਣ ਲੱਗ ਪਿਆ ਕਿ ਇਹਨਾਂ ਨੂੰ ਪਤਾ ਨਾ ਸ਼ੱਕ ਨਾ ਪਵੇ ਕਿ ਵੀ ਮੈਂ ਟੈਂਟ ਦਾ ਕੰਮ ਕਰਦਾ ਆ।
ਹੂੰ।
ਤੇ ਫਿਰ ਜਿੱਦਾਂ ਹੀ ਉਹ ਹੋਇਆ, ਇਹ ਗੱਲ ਕਰ ਰਹੇ ਸੀ, ਉਹਨੇ ਇੱਕਦਮ ਪਿੱਛੋਂ ਝਪੱਟ ਮਾਰ ਕੇ ਚੈਨੀ ਖੋਹ ਲਈ ਇਹਨਾਂ ਦੀ, ਲੈ ਕੇ ਦੌੜ ਗਿਆ। ਇੱਕ ਬਾਈਕ ਤੇ ਸੀਗਾ, ਉਹਨੇ ਬਾਈਕ ਸਟਾਰਟ ਰੱਖੀ ਹੋਈ ਸੀ ਤੇ ਇੱਕ ਖੋਹ ਕੇ ਬਾਈਕ ਤੇ ਬਹਿ ਕੇ ਦੌੜ ਗਿਆ।
ਹੂੰ।
ਹਾਂਜੀ।
ਅਤੇ ਇਹ ਇਹ ਕੀ ਕੰਮ ਕਰਦੇ, ਕੀ ਨਾਮ ਹੈ ਇਹਨਾਂ ਦਾ ਜਿਹਨਾਂ ਦੀ ਚੈਨੀ ਖੋਹੀ ਹੈ?
ਉਹ ਮੇਰੇ ਭਰਜਾਈ ਨੇ, ਲਵਪ੍ਰੀਤ।
ਹੂੰ।
ਹਾਂਜੀ।
ਕੀ ਕੰਮ ਕਰਦੇ ਆ?
ਇਹ ਵੀ ਪੁਲਿਸ 'ਚ ਹੀ ਨੇ।
ਅੱਛਾ ਜੀ, ਇਹ ਕਿੰਨੇ ਕੁ ਵਜੇ ਦੀ ਵਾਰਦਾਤ ਹੈ ਜੀ?
ਡੇਢ ਵਜੇ।
ਪਹਿਲਾਂ ਵੀ ਇੱਦਾਂ ਦੀ ਵਾਰਦਾਤਾਂ ਹੁੰਦੀਆਂ?
ਹਾਂਜੀ, ਹੁੰਦੀਆਂ ਹੀ ਆ, ਰੋਜ਼ ਸੁਣਦੇ ਹੀ ਆ। ਅਸੀਂ ਤਾਂ ਦੇਖਦੇ ਸੀ ਆਲੇ ਦੁਆਲੇ, ਸਾਨੂੰ ਤਾਂ ਇਹ ਨਹੀਂ ਪਤਾ ਸੀ ਕਿ ਸਾਡੇ ਘਰ 'ਚ ਹੀ ਇੱਦਾਂ ਹੋ ਜਾਣਾ ਆ।
ਹੂੰ।